ਸਾਡੇ ਦਰਮਿਆਨ ਜਿਹੜੀ ਰਿਸਪੈਕਟਡ ਪਹੁੰਚੇ ਅਸੀਂ ਉਹਨਾਂ ਦਾ ਬਹੁਤ ਬੜਾ ਧੰਨਵਾਦ ਕਰਦੇ ਹਾਂ। ਇਹ ਬਿੰਨੈ ਲਈ ਮੈਂ ਜਿੱਦ ਦੂ। ਉਧਰਲੇ ਪਾਸੇ ਪਲੇਅਰਾਂ ਦੇ ਨਾਲ ਜਿਹੜੀ ਜਾਣ ਪਛਾਣ ਕੀਤੀ ਜਾ ਰਹੀ ਹੈ ਔਰ ਇੱਕ ਯਾਦਗਾਰੀ ਚਲੀ ਜਾਂਦੀ ਹੈ ਪਰ ਉਹਨਾਂ ਦਾ ਜਿਹੜਾ ਮਾਣ ਹੈ ਔਰ ਸਾਡਾ ਭੈਣਾ ਜਿਹੜੀ ਹੈ ਸਾਡੇ ਦਰਮਿਆਨ ਪਹੁੰਚੇ ਅਸੀਂ ਵੱਡਾ ਧੰਨਵਾਦ ਕਰਦੇ ਹਾਂ ਔਰ ਜਿਹੜੀ ਪਲੇਅਰ ਹੈ ਉਹਨਾਂ ਨੂੰ ਮਾਨ ਸਨਮਾਨ ਦੇ ਬਖਸ਼ਦੇ ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਆਂ ਕਬੱਡੀ ਕਮੇਟੀ ਅਸੀਂ ਸਾਰਿਆਂ ਦਾ ਵੱਡਾ ਧੰਨਵਾਦ ਕਰਦੇ ਆਂ ਔਰ ਸਾਡੀਆਂ ਭੈਣਾਂ ਸਾਰੇ ਦਰਮਿਆਨ ਪਹੁੰਚੀਆਂ ਅਸੀਂ ਦਾ ਬਹੁਤ ਇਸ ਟੂਰਨਾਮੈਂਟ ਨੂੰ ਸਭ ਤੋਂ ਇਸ ਟੂਰਨਾਮੈਂਟ ਦੇ ਲਈ ਔਰ ਇਹਨਾਂ ਖਿਡਾਰੀਆਂ ਦੇ ਲਈ ਜਰੂਰ ਰੱਖਣਾ ਜੀ ਬੇਨਤੀ ਕਰਦੇ ਆਂ ਅਕਲੀ ਜੀ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਵੱਲੋਂ ਸ਼ਾਨਦਰ ਕ੍ਰਿਕਟ ਟੂਰਨਾਮੈਂਟ ਬਿਲ ਹੀਰਾਵਲੀ ਫਾਜ਼ਿਲਕਾ ਵਿੱਚ ਕਰਵਾਇਆ ਜਾ ਰਿਹਾ ਹੈ ਮੈਂ ਮੀਗਾ ਅਤੇ ਯਸ਼ਿਕਾ ਮੇਰੀ ਮੰਮੀ ਪੂਜਾ ਲੂਤਰਸ ਦੇਵਾ ਕੌਂਸਲਰ ਅਤੇ ਜ਼ਿਲ੍ਹਾ ਪ੍ਰਧਾਨ ਅਤੇ ਸਾਰੀ ਟੀਮ ਵੱਲੋਂ ਸਾਰੇ ਸਰਪੰਨ ਸਾਹਿਬ ਦਾ ਅਤੇ ਪਿੰਡ ਵਾਸੀ ਕਾ ਦਾ ਦੂਰੋਂ ਨੇੜੇ ਆਏ ਸਾਰਾ ਧੰਨਵਾਦ ਕਰਦੀ ਆ ਇਸ ਉਪਰਾਲੇ ਲਈ ਸਾਰੇ ਕਲੱਬ ਦੇ ਮੈਂਬਰਾਂ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ ਤੇ ਜੋ ਵਿਨਿੰਗ ਟੀਮ ਹੈ ਕੱਲੂ ਉਹਨਾਂ ਨੂੰ ਵੀ ਮੇਰੇ ਵੱਲੋਂ ਬਹੁਤ-ਬਹੁਤ ਵਧਾਈਆਂ ਅਤੇ ਨਵੇਂ ਸਾਲ ਦੀਆਂ ਵੀ ਸਭ ਨੂੰ ਬਹੁਤ-ਬਹੁਤ 축ਕਾਮਨਾਵਾਂ ਧੰਨਵਾਦ ਜੋ ਸ਼ਹੀਦ ਪਗਸ ਸਿੰਘ ਸਪੋਰਟਸ ਕਲੱਬ ਹੈ ਉਹ ਬਹੁਤ ਹੀ ਵਧੀਆ ਕੰਮ ਕਰਦੇ ਆ ਸ਼ਾਇਦ ਸੈਕਿੰਡ ਟਾਈਮ ਵਿਜ਼ਿਟ ਕਰ ਰਿਹਾ ਸੋ ਪਹਿਲਾ ਇਹਨਾਂ ਵਾਸਤੇ ਜ਼ੋਰਦਾਰ ਤਾੜੀਆਂ ਦਰ ਇਹਨਾਂ ਨੂੰ ਕਾਲਾ ਕਰਦੇ ਆ ਸਾਡੀ ਕੌਂਗ੍ਰੈਸਿਨ ਚੋ ਕਿ ਤੁਹਾਡੇ ਸਦਕੇ ਹੀ ਜਿਹੜਾ ਇਹ ਟਰਨਮੈਂਟ ਆ ਸਫਲ ਹੋ ਰਿਹਾ ਤੁਹਾਨੂੰ ਪਤਾ ਹੈ ਕਿ ਯੁਵਾ ਪੀੜੀ ਜਿਹੜੀ ਕਿ ਨਸ਼ੇ ਵੱਲ ਵੱਧ ਰਹੀ ਹੈ ਔਰ ਇੱਕ ਪਾਸੇ ਅੱਜਕਲ ਲੋਕ ਆਪਣੇ ਕੰਮਾਂ ਕਰ ਜੀ ਬਿਜ਼ੀ ਹੈ ਤੇ ਤੁਸੀਂ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਦੀ ਟਾਈਮ ਕੱਢ ਕੇ ਇਹ ਟਰਨਮੈਂਟ ਕਰਾਉਣੇ ਹੋ ਨੌਜਵਾਨਾਂ ਨੂੰ ਕ੍ਰਿਕਟ ਵੱਲ ਪ੍ਰੇਰਿਤ ਕਰ ਦਿਓ ਖੇਡਾਂ ਵੱਲ ਤਾਂ ਤੁਹਾਡਾ ਬਹੁਤ-ਬਹੁਤ ਥੈਂਕਸ ਤੇ ਤੁਹਾਨੂੰ ਦੱਸਦੀ ਕਿ ਪਹਿਲਾਂ ਵੀ ਅਸੀਂ ਹੀਰਾ ਵਾਲੀ ਪਿੰਡ ਵਿਖੇ ਕਿੱਟਾਂ ਪ੍ਰੋਵਾਈਡ ਕਰਵਾਈਆਂ ਸੀ ਤੇ ਅੱਜ ਮੈਡਮ ਪੂਜਨ ਉਥਰਾ ਜੀ ਦਿੱਲੀ ਗਏ ਹੋਏ ਹੈ ਤੇ ਉਹਨਾਂ ਨੇ ਆਪਣੀ ਬੇਟੀ ਮੇਗਾ ਜੀ ਵੀ ਭੇਜਿਆ ਹੈ ਤਾਂ ਕਿ ਅਸੀਂ ਹਾਜ਼ਰੀ ਭਰ ਸਕੀ ਹੁਣੇ ਥਾਤੇ ਤੇ ਅਸੀਂ ਵਾਅਦਾ ਕਰਦੇ ਹਾਂ ਕਿ ਜਿੱਥੇ ਵੀ ਤੁਹਾਨੂੰ ਕਿਤੇ ਲੋੜ ਪੈਗੀ ਮੈਡਮ ਪੂਜਨ ਉਥਰਾ ਜੀ ਉਹਨਾਂ ਦੀ ਪੂਰੀ ਟੀਮ ਤੁਹਾਡੇ 24 ਘੰਟੇ ਅਵੇਲੇਬਲ ਹੈ ਸ਼ਹਿਰ ਦੇ ਅੰਦਰ ਕਿੱਥੇ ਹੁਸਲਨਾ ਮਿਲਦਾ ਹੈ ਕਿਤੇ ਵੀ ਅਦਰ ਖਿਡਾਰੀਆਂ ਨੂੰ ਸਪੋਰਟ ਕਿੱਥੀ ਲੋੜ ਹੈ ਬੂਟੀ ਲੋੜ ਹੈ ਟਰੈਕ ਸਪੋਰਟ ਦੀ ਲੋੜ ਹੈ ਕਿਸੇ ਵੀ ਖੇਡ ਦੇ ਅੰਦਰ ক্রিকেট ਨਹੀਂ ਸਾਡਾ ਮਕਸਦ ਇਹ ਹੈ ਕਿ ਨੌਜਵਾਨ ਬੱਚੇ ਨਸ਼ੇ ਤੋਂ ਦੂਰ ਰਹਿ ਸਕਣ ਕਿਸੇ ਵੀ ਚੀਜ਼ ਦੀ ਖਿਡਾਰੀ ਨੂੰ ਅਗਰ ਲੋੜ ਹੈ ਤਾਂ 24 ਘੰਟੇ अवेलेबल ਨੇ ਮੈਡਮ ਜੀ ਤੁਸੀਂ ਨੰਬਰ ਨੋਟ ਕਰ ਸਕਦੇ ਹੋ 95631 63000 ਜਿੱਥੇ ਵੀ ਲੋੜ ਪੈਂਦੀ ਹੈ ਅਸੀਂ ਉੱਥੇ ਹਾਜ਼ਰ ਰੰਗ ਤੁਹਾਡੇ ਵਾਸਤੇ ਕਿਉਂਕਿ ਅੱਜ ਸਭ ਤੋਂ ਜਿਹੜਾ ਮੇਨ ਮੁੱਦਾ ਹੈ ਜਿਹੜੇ ਨੌਜਵਾਨ ਨਸ਼ੇ ਦੇ ਵਿੱਚ ਜਾ ਰਹੇ ਨੇ ਮੌਨ ਬਚਾਉਣਾ ਸਭ ਤੋਂ ਵੱਡਾ ਮੁੱਦਾ ਹੈ ਤੇ ਇੱਕ ਵਾਰ ਫੇਰ ਤੋਂ ਮੈਂ ਬਹੁਤ-ਬਹੁਤ ਥੈਂਕਸ ਕਰਦਾ ਤੁਹਾਡਾ ਜਿਹੜੇ ਤੁਸੀਂ ਟੂਰਨਾਮੈਂਟ ਵਰਗੇ ਉਪਰਾਲੇ ਕਰਦੇ ਹੋ ਤੇ ਸਰਪੰਚ ਸਾਹਿਬ ਜੀ ਦਾ ਵੀ ਦਿলো ਧੰਨਵਾਦ ਜਿਹੜਾ ਇੱਥੇ ਪੁੱਜੇ ਨੇ ਤੋਂ ਬਸ ਇਹਨੀ ਸ਼ਬਦਾਂ ਦੀ ਸਰਵਾਤ ਕਰਦੇ ਥੋੜਾ ਮੈਂ ਸੰਗ੍ਰੈਕਿਊਲੇਸ਼ਨ ਸਾਲ ਦੀਆਂ ਲੋੜੀ ਤੇ ਬਾਕੀ ਦੀਆਂ ਲਗ ਲਗ ਮੁਬਾਰਕ ਤੇ ਬਹੁਤ ਵਧੀਆ ਲੱਗਿਆ ਸਾਰੇ ਪਿੰਡ ਨੇ ਚੋਹ ਕੀਤਾ ਤੇ ਅੱਜ ਆਪਣੇ ਚੀਫ ਗੈਸਟ ਮੇਗਾ ਜੀ ਹੋਰੀ ਆਏ ਨੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਚੈਨਾ ਦਾ ਦਿਲੋਂ ਦਿਲੋਂ ਜੀ ਆਇਆਂ ਨੂੰ ਜਦੋਂ ਨੌਜਵਾਨਾਂ ਦੀ ਗੱਲ ਹੁੰਦੀ ਹੈ ਵੀ ਨੌਜਵਾਨੀ ਉਹ ਚੀਜ਼ ਹੈ ਜਿਹੜੀ ਆਪਾਂ ਨੂੰ ਬਹੁਤ ਪੱਧਰ ਤੇ ਲੈ ਉੱਚੇ ਲੈਵਲ ਤੇ ਲੈ ਕੇ ਜਾਂਦੀ ਹੈ ਨੌਜਵਾਨਾਂ ਦੇ ਕੰਧਿਆਂ ਤੇ ਆਪਣੇ ਦੇਸ਼ ਦਾ ਭਾਰ ਹੁੰਦਾ ਹੈ ਪਿੰਡ ਦੇ ਵਿੱਚ ਟੂਰਨਾਮੈਂਟ ਕਰਵਾਇਆ ਗਿਆ ਸਹਿਦ ਬਗੇ ਸਿੰਘ ਸਟੇਡੀਅਮ ਦੇ ਵਿੱਚ ਬਹੁਤ ਵਧੀਆ ਲੱਗਿਆ ਸਾਰੇ ਪਿੰਡ ਨੇ ਵਧੀਆ ਸਹਿਯੋਗ ਦਿੱਤਾ ਜਦੋਂ ਨੌਜਵਾਨ ਹੱੱਦੇ ਖੇਡਦੇ ਹੁੰਦੇ ਨਾ ਐਵੇਂ ਲੱਗਦਾ ਵੀ ਆਪਣਾ ਦੇਸ਼ ਪੂਰਾ ਹੱੱਦਾਂ ਖੇਡਦਾ ਵਸਦਾ ਰਿਹਾ ਚੰਗਾ ਲੱਗਦਾ ਸਾਰਿਆਂ ਨੂੰ ਤੇ ਦੂਜੀ ਗੱਲ ਜਦੋਂ ਅੱਜ ਦੇ ਟਾਈਮ ਦੇ ਵਿੱਚ ਆਪਾਂ ਵੇਖਦੇ ਆ ਨਸ਼ਾ ਜਿਹੜਾ ਕਿੰਨਾ ਵੱਧਦਾ ਜਾ ਰਿਹਾ ਜਦੋਂ ਗਰਾਊਂਡ ਦੇ ਵਿੱਚ ਨੌਜਵਾਨ ਆਉਂਦੇ ਆ ਤੇ ਨਸ਼ੇ ਇਨੂੰ ਆਪਾਂ ਆਟੋਮੈਟਿਕਲੀ کہہ ਸਕਦੇ ਆ ਤੂੰ ਸਾਡੇ ਤੋਂ ਦੂਰ ਜਾ ਅੱਛੇ ਤੇਰੇ ਪਾਸੇ ਨਹੀਂ ਆਣਾ ਕਿਉਂਕਿ ਨਸ਼ਾ ਇਹੋ ਜੀ ਚੀਜ਼ ਐ ਇੱਕ ਵਾਰੀ ਨੌਜਵਾਨੀ ਨੂੰ ਖਾ ਗਿਆ ਬਾਤ ਜੋ ਨੌਜਵਾਨੀ ਆਪਣੇ ਹੱਥ ਨਹੀਂ ਆਣੀ ਤੇ ਕਹਿੰਦਾ ਮਤਲਬ ਆਈ ਐ ਗਰਾਊਂਡ ਦੇ ਵਿੱਚ ਆਇਆ ਕਰੋ ਕੰਡੇ ਤੋਂ ਕੰਡੇ ਲਾਇਆ ਕਰੋ ਵਧੀਆ ਗੇਂਮਾਂ ਖੇਡਿਆ ਕਰੋ ਤੇ ਆਪਦੀ ਸਰੀਰਕ ਰੂਪ ਰਖਾ ਜਿਹੜੀ ਚੰਗੇ ਬਣੇ ਰਹੇ ਤੇ ਆਪ ਤੇ ਜਿਹੜੇ ਫਿਊਚਰ ਤੇ ਆਪਾਂ ਜਿਹੜੀ ਆ ਆਪਾਂ ਭਵਿੱਖੇ ਦੇ ਬਾਰੇ ਆਪਣੇ ਆਪ ਦੇ ਬਾਰੇ ਸੋਚਦੇ ਆਂ ਵੀ ਮੈਂ ਕੈਰੀਅਰ 'ਚ ਕੀ ਕਰਨਾ ਹੈ ਕੀ ਨਹੀਂ ਕਰਨਾ ਹੈ ਉਹ ਆਪਣੇ ਸੁਪਨੇ ਆਪਸ ਕਰ ਗਿਏ ਨਸ਼ਾ ਤੋਂ ਆਪਾਂ ਦੂਰ ਰਹੀਏ ਦੂਜੀ ਗੱਲ ਕੱਲੂ ਕਹੀ ਟੀਮ ਜਿੱਤੀ ਹੈ ਉਹਨੂੰ ਮੈਂ ਦਿਲੋਂ ਦਿਲੋਂ ਸਪੋਰਟ ਕਰਦਾ ਇੱਕ ਵਾਰੀ ਤੁਹਾਨੂੰ ਬਹੁਤ ਬਹੁਤ ਸ਼ੇਰ ਆਮ ਜਸਨੀ ਕਾ ਧੰਨਵਾਦ ਬੱਚੇ ਦਾ ਛੋਟੀ ਉਮਰ ਹੈ ਧੰਨਵਾਦ ਕਰਦੇ ਆ ਸਾਡੇ ਮੋਢੇ ਨਾਲ ਜਿਹੜੇ ਸਾਡੇ ਪਿਆਰੇ ਅਸੀਂ ਬੜਾ ਧੰਨਵਾਦ ਕਰਦੇ ਆ ਇਹਨਾਂ ਦਾ ਇਹ ਕੋਡਾ ਤਾੜੀ ਮਾਰੋ ਯਾਰ ਜ਼ੋਰ ਨਾਲ ਬਈ ਮੈਂ ਵੀ ਦੂਣਾ ਤਾਂ ਪਰ ਨਰਿਦਾਓ ਲੈ ਲੈਣਾ ਬਹੁਤ ਬਹੁਤ ਧੰਨਵਾਦ ਹੈ ਬਈ ਨਾ ਕੀ ਆਪਣਾ ਦਵਿੰਦਰ ਦਵਿੰਦਰ ਲਈ ਤਾੜੀ ਮਾਰੋ ਯਾਰ ਛੋਟੀ ਉਮਰ ਦੇ ਖਿਡਾਰੀ ਹੈ ਬਲਵਰ ਪ੍ਰੋਫੈਸਰ ਸ਼ਾਹ ਮਹਾਂਦੇਵੀ 15 ਹੋ ਗਏ ਬੱਤੂ ਬੱਜ 14 ਹਾਂ ਸਰ ਤੁਸੀਂ ਬਹੁਤ ਸੋਹਣਾ ਖੇਡਿਆ ਭਰਾ ਸਾਡੀ ਸਾਰੀ ਸੋਹਣੀ ਖੇਡੀ ਹੈ ਔਰ ਜੋਰ ਲਾ ਕੇ ਮੁੰਡੇ ਇੱਥੇ ਤੱਕ ਪਹੁੰਚੇ ਹੈ ਅੱਜ ਹੀਰਾਂ ਦੀ ਕੱਪ ਦਾ ਸ਼ਿੰਗਾਰ ਬਣਿਆ ਹੈ ਔਰ ਸਾਰੀ ਪ੍ਰਬੰਧਕੀ ਕਮੇਟੀ ਦਾ ਸਾਡੇ ਚੀਫ ਗੈਸਟ ਔਰ ਨਾਲ ਸਾਡੀ ਪੂਜਾ ਲੁਥਰਾ ਜੀ ਹਰੇਕ ਵਾਰੀ ਸਪੋਰਟ ਕਰਦੇ ਹੈ ਲੈ ਵੀ ਅਜੇ ਆ ਨਹੀਂ ਵੀ ਹੀਰਾਂ ਵਾਲੇ ਪਹੁੰਚੇ ਆ ਬੁੱਲ ਵੀ ਪਹੁੰਚੇ ਸੀ ਔਰ ਇਲਾਕੇ ਦੇ ਵੱਡੇ ਵੱਡੇ ਟੂਰਨਾਮੈਂਟਾਂ ਦੇ ਵੱਡੇ ਵੱਡੇ ਟਰਾਈ ਜਿਹੜੇ ਸਪான்ਸਰ ਕਰਦੇ ਆ ਅਸੀਂ ਇਹਨਾਂ ਦਾ ਬਹੁਤ ਵੱਡਾ ਧੰਨਵਾਦ ਕਰਦੇ ਆ ਸਰਪੰਚ ਸਾਹਿਬ ਅੱਜ ਵੀ ਆਇਆ ਨਾ ਜਿਹੜਾ ਆਏ ਵੀਨਰ ਆਏ ਜੀ ਆਪੀ ਵੀਨਰ ਟੀਮ ਕੱਲੂ ਇੱਕ ਤਾੜੀ ਮਾਰੋ ਯਾਰ ਜ਼ੋਰਦਾਰ ਓ ਯਾਰ ਬਾਤ ਬੰਦ ਰਹੀ ਹੈ ਤਾੜੀ ਮਾਰੋ ਯਾਰ ਜ਼ੋਰਦਾਰ ਇਹਨਾਂ ਮੁੰਡਿਆਂ ਦੇ ਲਈ ਲਾ ਜੀ ਸਰਮਤ ਸਾਹਿਬ ਜਿਹੜਾ ਮੁੰਡਾ ਹੈ ਘੋਰਾ ਇਹਦਾ ਨਾਮ ਔਰ ਕਬੱਡੀ ਵੀ ਲਾ ਕੇ ਲਈ ਟੋਪ ਦੀ ਖੇਡਿਆ ਮੁੰਡਾ ਪੰਜਾਬ ਯੂਨੀਵਰਸਿਟੀ ਵੀ ਖੇਡੇ ਪਿਛਲੇ ਦਿਨੀ ਮੁੰਡਾ ਔਰ ਇੱਕ ਚੰਗੀ ਸੋਜ ਆਪਣੇ ਇਲਾਕੇ ਦੇ ਮੁੰਡੇ ਆ ਮੇਨ ਗੱਲ ਹੈ ਵੀ ਆਪਣੇ ਇਲਾਕੇ ਦੇ ਮੁੰਡੇ ਆ ਔਰ ਵੱੱਡੂ ਆਇਆ ਹੁਣ ਵੱੱਡੂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਅਨਮੋਲ ਲੈਦਰ ਬੜੀ ਸੋਹਣੀ ਖੇਡਦੇ ਮੁੰਡੇ ক্রিকেট ਰਜੇ ਹੀਰੇ ਦੇ ਸ਼ਿਕਾਰ ਬਣੇ ਆ ਬਹੁਤ ਬਹੁਤ ਧੰਨਵਾਦ ਹੈ ਸਾਡੇ ਭਰਾਵਾਂ ਦਾ ਨੇਪੀ ਕਰਨ ਦਾ ਬਹੁਤ ਧੰਨਵਾਦ ਹੈ ਔਰ